ਹਾਂਜੀ, ਹੁਣ ਜਿਹੜਾ ਪੂਰਾ ਮਾਮਲਾ ਵੋਟਾਂ ਦੇ ਨਤੀਜਿਆਂ ਤੋਂ ਬਾਅਦ ਜਿਹੜਾ ਵੀ ਕਿਸ ਕਰਕੇ ਜਿੱਤੇ ਆ, ਪੂਰਾ ਮਾਮਲਾ ਤੁਹਾਨੂੰ ਸੁਣਾਉਣ ਜਾ ਰਹੇ ਆ। ਜਿਹੜੇ ਕਿ ਆਸ਼ੂ ਉਹ ਕਿਵੇਂ ਹਰੇ, ਅਕਾਲੀ ਦਲ ਕਿਵੇਂ ਹਰ ਗਏ, ਕਾਂਗਰਸ ਕਿਵੇਂ ਹਰੀ ਹੈ। ਤਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾ ਦਈਏ ਆਪਾਂ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਪੂਰਾ ਮਾਮਲਾ ਕੀ ਸੀ, ਕਿਉਂ ਆਮ ਆਦਮੀ ਪਾਰਟੀ ਲੁਧਿਆਣਾ ਤੋਂ ਜਿੱਤੀ ਆ, ਕੀ ਮਾਮਲਾ ਸੀ, ਪਹਿਲਾਂ ਵੀਡੀਓ ਸੁਣੋ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਉਮੀਦਵਾਰ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਹੁਣ ਵਿਧਾਨ ਸਭਾ ਦੇ ਮੈਂਬਰ ਬਣ ਗਏ ਆ। ਕਿਸੇ ਵੀ ਵੇਲੇ ਉਹ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇ ਦੇਣਗੇ ਤੇ ਕਿਸੇ ਵੀ ਵੇਲੇ ਮੰਤਰੀ ਮੰਡਲ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਅ ਹੋ ਜਾਊਗਾ ਤੇ ਕਿਸੇ ਵੀ ਵੇਲੇ ਸੰਜੀਵ ਅਰੋੜਾ ਹੋਰੀਂ ਇੱਕ ਵੱਡੇ ਮਹਿਕਮੇ ਜਾਂ ਇੱਕ ਤੋਂ ਵੱਧ ਵੱਡੇ ਮਹਿਕਮਿਆਂ ਦੇ ਮੰਤਰੀ ਬਣ ਜਾਣਗੇ ਤੇ ਕਿਸੇ ਵੀ ਵੇਲੇ ਇਹ ਖਬਰ ਆ ਸਕਦੀ ਹੈ ਕਿ ਫਲਾਣੇ ਫਲਾਣੇ ਮੰਤਰੀ ਦੀ ਛੁੱਟੀ ਹੋ ਗਈ ਆ ਤੇ ਨਵੇਂ ਚਿਹਰੇ ਵਿੱਚ ਫਲਾਣੇ ਫਲਾਣੇ ਸ਼ਾਮਲ ਕਰ ਲਏ ਗਏ ਆ। ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਜਿਹਦੇ ਕੋਲੇ ਇੱਕ ਮਹਿਕਮਾ ਉਹ ਲੈ ਕੇ ਸੰਜੀਵ ਅਰੋੜਾ ਨੂੰ ਦਿੱਤਾ ਜਾਵੇ ਤੇ ਭਾਈ ਉਹਦੇ ਕੋਲੇ ਮਹਿਕਮੇ ਦੋ ਦੀ ਥਾਂ ਤੇ ਇੱਕ ਰਹਿ ਗਏ, ਚਾਰ ਦੀ ਥਾਂ ਤੇ ਦੋ ਰਹਿ ਗਏ ਆ, ਤੇ ਭਾਈ ਕੋਈ ਹੋਰ ਚਿਹਰਾ ਵਿੱਚ ਨਾ ਆਵੇ। ਇਹ ਜਦੋਂ ਹੁਣ ਬਦਲਾਅ ਹੋਊਗਾ ਤਾਂ ਕਈ ਤਰ੍ਹਾਂ ਦੀ ਹਿਲਜੁਲ ਹੋਊਗੀ। ਪਰ ਉਹਦੇ ਕਾਰਨ ਕਿਹੜੇ ਕਿਹੜੇ ਆ ਜਿਹਦੇ ਕਰਕੇ ਸੰਜੀਵ ਅਰੋੜਾ ਹੋਰੀਂ ਜਿੱਤੇ ਆ? ਉਹ ਕਿਹੜੇ ਕਾਰਨ ਨੇ ਜਿਹਦੇ ਕਰਕੇ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਈ ਆ? ਤੇ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਭਾਰਤ ਭੂਸ਼ਣ ਆਸ਼ੂ ਹੋਰੀਂ ਹਾਰ ਗਏ ਆ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਅਕਾਲੀ ਦਲ ਚੌਥੇ ਨੰਬਰ ਦੇ ਉੱਤੇ ਰਹਿ ਗਿਆ? ਜਾਣਦੇ ਆਪਾਂ ਸਾਰੇ ਆ ਕਿ 10,637 ਵੋਟਾਂ ਦੇ ਫਰਕ ਦੇ ਨਾਲ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਵਿਧਾਨ ਸਭਾ ਦੇ ਮੈਂਬਰ ਬਣ ਗਏ ਆ। ਦੂਜੀ ਗੱਲ ਇਹ ਆ ਵੀ ਅਕਾਲੀ ਦਲ ਦਾ ਉਮੀਦਵਾਰ ਆ ਜਿਹੜਾ, ਉਹਨੂੰ 8203 ਵੋਟਾਂ ਪਈਆਂ, 8203 ਵੋਟਾਂ ਪਈਆਂ ਕੁੱਲ, ਤੇ ਅਕਾਲੀ ਦਲ ਦਾ ਉਮੀਦਵਾਰ ਚੌਥੇ ਨੰਬਰ ਦੇ ਉੱਤੇ ਆ 14 ਉਮੀਦਵਾਰਾਂ ਦੇ ਵਿੱਚੋਂ। ਤੇ ਇੱਥੇ ਬੀਜੇਪੀ ਉਹਨੇ ਸੋਹਣਾ ਪ੍ਰਦਰਸ਼ਨ ਕੀਤਾ, ਬੀਜੇਪੀ ਨੂੰ 20,323 ਵੋਟਾਂ ਪਈਆਂ। ਤੁਸੀਂ ਦੇਖੋ ਵੀ 24,542 ਵੋਟਾਂ ਕਾਂਗਰਸ ਨੂੰ ਪਈਆਂ, ਯਾਨੀ ਕਿ ਭਾਰਤ ਭੂਸ਼ਣ ਆਸ਼ੂ ਨੂੰ, ਤੇ ਥੋੜੀਆਂ ਕੁ ਵੋਟਾਂ ਦਾ ਫਰਕ ਹੀ ਆ, 20,323 ਵੋਟਾਂ ਬੀਜੇਪੀ ਨੂੰ ਪੈ ਗਈਆਂ। ਵਜ੍ਹਾ ਕੀ ਆ? ਇਹ ਹੁਣ ਲੋਕਾਂ ਦੀ ਸੋਚ ਸਮਝ ਦਾ ਵਿਸ਼ਾ, ਸਾਰੇ ਲੋਕ ਆਪੋ ਆਪਣੇ ਕਾਰਨ ਲੱਭਦੇ ਆ। ਮੈਂ ਪਹਿਲਾਂ ਵੀ ਗੱਲ ਕਹੀ ਸੀ ਵੀ ਆਮ ਤੌਰ ਦੇ ਉੱਤੇ ਜ਼ਿਮਨੀ ਚੋਣ ਆ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ, ਉਹ ਸੱਤਾਧਾਰੀ ਧਿਰ ਦੀ ਝੋਲੀ ਦੇ ਵਿੱਚ ਪੈਂਦੀ ਹੁੰਦੀ ਆ। ਉਹਦੇ ਕਾਰਨ ਦੋ ਤਿੰਨ ਹੁੰਦੇ ਆ। ਇੱਕ ਤਾਂ ਕਾਰਨ ਇਹ ਹੁੰਦਾ ਜੀ ਕਿ ਦੇਖੋ, ਉਹਨਾਂ ਦੇ ਕੋਲੇ ਹਰ ਤਰ੍ਹਾਂ ਦਾ ਹਰਬਾ ਹੁੰਦਾ, ਹਰ ਤਰ੍ਹਾਂ ਦੀ ਮਸ਼ੀਨਰੀ ਹੁੰਦੀ ਆ, ਸਮੁੱਚੀ ਸਰਕਾਰ ਉਸ ਚੋਣ ਨੂੰ ਜਿੱਤਣ ਤੇ ਲੱਗੀ ਹੁੰਦੀ ਆ, ਪ੍ਰਸ਼ਾਸਨ ਵੀ ਉਹਨਾਂ ਦਾ ਆਪਣਾ ਹੁੰਦਾ। ਦੂਜਾ ਇਹਦੇ ਵਿੱਚ ਕਾਰਨ ਵੱਡਾ ਇਹ ਹੁੰਦਾ ਵੀ ਲੋਕ ਕਹਿੰਦੇ ਵੀ ਜਿੰਨਾ ਸਮਾਂ ਬਾਕੀ ਪਿਆ, ਜੇਕਰ ਸੱਤਾਧਾਰੀ ਧਿਰ ਦਾ ਵਿਧਾਇਕ ਬਣਾਵਾਂਗੇ, ਜੇਕਰ ਉੱਤੋਂ ਮੰਤਰੀ ਵੀ ਬਣਾ ਦਿੱਤਾ ਜਾਵੇ, ਜਿਵੇਂ ਕਿ ਕੇਜਰੀਵਾਲ ਸਾਹਿਬ ਨੇ ਸੰਜੀਵ ਅਰੋੜਾ ਸਾਹਿਬ ਦੇ ਬਾਬਤ ਪਹਿਲਾਂ ਹੀ ਕਿਹਾ ਸੀ ਕਿ ਇਹੀ ਬਣਨਗੇ ਮੰਤਰੀ, ਤੁਸੀਂ ਲੁਧਿਆਣਾ ਦਾ ਇਹਨਾਂ ਨੂੰ ਵਿਧਾਇਕ ਬਣਾ ਦਿਓ। ਉਹ ਕਹਿੰਦੇ ਸੀ ਜੀ ਕਿ ਮੈਂ ਇਹਨਾਂ ਨੂੰ ਇੱਥੇ ਮੰਤਰੀ ਬਣਾ ਦੇਣਾ। ਸੋ ਲੋਕ ਇਹ ਵੀ ਗੱਲ ਕਹਿੰਦੇ ਵੀ ਚਲੋ ਸਾਡੇ ਹਲਕੇ ਦੇ ਕੰਮਕਾਜ ਹੋ ਜਾਣਗੇ। ਪਰ ਕਾਰਨ ਕੀ ਆ? ਕਾਰਨ ਕੀ ਆ ਵੀ ਕਾਂਗਰਸ ਦੇ ਨਾਲ ਇੰਨੀ ਭੈੜੀ ਹੋਈ ਆ? ਭਾਰਤ ਭੂਸ਼ਣ ਆਸ਼ੂ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਜਿਹਦੇ ਕਰਕੇ ਉਹ ਪਿੱਛੇ ਰਹਿ ਗਏ ਆ, ਤੇ ਕਾਂਗਰਸ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੈਂਚੀ ਲਾਈ ਆ, ਸਵਾਲ ਇਹ ਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਅੱਜ ਫੇਰ ਹੀ ਚੇਤੇ ਰੱਖਿਓ ਗੱਲ, ਕਿਸਾਨ ਜਥੇਬੰਦੀਆਂ, ਕਾਂਗਰਸ ਤੇ ਸਿੱਖ ਜਥੇਬੰਦੀਆਂ ਪੰਜਾਬ ਦੇ ਵਿੱਚ ਕਦੇ ਵੀ ਇੱਕ ਨਹੀਂ ਹੋ ਸਕਦੀਆਂ, ਕਿਉਂਕਿ ਇਹਨਾਂ ਦੇ ਸੁਭਾਅ ਦੇ ਵਿੱਚ ਏਕਤਾ ਹੈ ਨਹੀਂ। ਕਾਂਗਰਸ ਨੇ ਚਿੰਤਨ ਮੰਥਨ, ਚਿੰਤਨ ਮੰਥਨ, ਚਿੰਤਨ ਮੰਥਨ ਆਹੀ ਕਰਦੇ ਰਹਿ ਜਾਣਾ, ਉਦੋਂ ਤੱਕ ਤਿੰਨ ਚਾਰ ਹੋਰ ਸੂਬਿਆਂ ਦੇ ਵਿੱਚ ਚੋਣ ਹਾਰ ਜਾਂਦੇ, ਪਰ ਕਦੇ ਵੀ ਚਿੰਤਨ ਤੇ ਮੰਥਨ ਦਾ ਸਿੱਟਾ ਨਹੀਂ ਨਿਕਲਿਆ। ਇੱਥੇ ਕਾਂਗਰਸ ਨੇ ਕਾਂਗਰਸ ਨੂੰ ਹਰਾਇਆ, ਇੱਥੇ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਨਹੀਂ ਹਰਾਇਆ। ਮੈਨੂੰ ਚੰਗੀ ਤਰ੍ਹਾਂ ਚੇਤੇ ਉਹ ਗੱਲ ਵੀ ਜਦੋਂ ਪਿਛਲੇ ਦਿਨੀ ਇੱਕ ਥਾਂ ਦੇ ਉੱਤੇ ਕਿਸੇ ਮੁੱਦੇ ਦੇ ਉੱਤੇ ਆਮ ਜਿਹੜੀ ਕਾਂਗਰਸ ਨੇ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ 700 ਮੀਟਰ ਦੇ ਦਾਇਰੇ 'ਚ, ਯਾਨੀ ਕਿ ਨੇਤਾ ਨੇਤਾ ਨਾਲ ਬੋਲ ਕੇ ਨਹੀਂ ਰਾਜੀ ਤੇ ਕਾਂਗਰਸ ਕਿਵੇਂ ਜਿੱਤ ਜੂਗੀ? ਸੋ ਭਾਰਤ ਭੂਸ਼ਣ ਆਸ਼ੂ ਦੀ ਹਾਰ ਤੋਂ ਬਾਅਦ ਜਿਵੇਂ ਉਹ ਐਤਕੀ 24,542 ਵੋਟਾਂ ਦੇ ਉੱਤੇ ਰਹਿ ਗਏ ਆ, ਜਿਵੇਂ ਉਹ ਐਤਕੀ 10,637 ਵੋਟਾਂ ਦੇ ਫਰਕ ਦੇ ਨਾਲ ਹਾਰੇ ਆ, ਇਹਦੇ ਤੋਂ ਬਾਅਦ ਜ਼ਰੂਰ ਕਾਂਗਰਸ ਨੂੰ ਅਕਲ ਤੋਂ ਕੰਮ ਲੈਣਾ ਪਊਗਾ। ਨਹੀਂ ਤਾਂ ਇਸ ਵੇਲੇ ਕਾਂਗਰਸ ਦੇ ਵਿੱਚ 5-6 ਮੁੱਖ ਮੰਤਰੀ ਤਾਂ ਫਿਰਦੇ ਆ, ਪਰ ਉਹ ਪੰਜੇ ਛੇ ਇੱਕ ਦੂਜੇ ਨੂੰ ਕੈਂਚੀ ਲਾ ਕੇ ਲੱਤ ਦੇ ਵਿੱਚ ਲੱਤ ਫਸਾ ਕੇ ਡੇਗਣ ਦੇ ਲਈ ਕਾਹਲੇ ਆ। ਕਾਂਗਰਸ ਨੂੰ ਕਾਂਗਰਸ ਹਰਾਉਂਦੀ ਆ, ਕਾਂਗਰਸ ਨੂੰ ਕੋਈ ਹੋਰ ਨਹੀਂ। ਹੁਣ ਉਸ ਤੋਂ ਅਗਲੀ ਗੱਲ ਆ, ਅਕਾਲੀਆਂ ਨੂੰ ਅਕਾਲੀਆਂ ਨੇ ਹਰਾਇਆ, ਕਿਉਂਕਿ ਇੱਥੇ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਕੁਝ ਆਗੂ ਆ, ਉਹ ਵੀ ਗੱਲ ਕਹਿੰਦੇ ਸੀ ਕਿ ਬਾਦਲ ਧੜਾ ਸਹੀ ਨਹੀਂ ਹੈਗਾ, ਇਹਨਾਂ ਨੇ ਹਾਰ ਜਾਣਾ। ਕੁਝ ਕੁ ਹੋਰ ਜਿਹੜੇ ਅਕਾਲੀ ਆਗੂ ਆ ਸੀਨੀਅਰ, ਉਹ ਇਹ ਗੱਲ ਕਹਿੰਦੇ ਸੀ ਵੀ ਜੇ 10,000 ਵੋਟ ਲੈ ਜੇ ਪਰ ਉਪਕਾਰ ਸਿੰਘ ਘੁੰਮਣ, ਤਾਂ ਅਸੀਂ ਜੋ ਕਹੋਗੇ ਤੇ ਬਹਿਣ ਨੂੰ ਤਿਆਰ ਆ, ਧੁੱਪੇ ਬਹਿਣ ਨੂੰ ਤਿਆਰ ਆ। ਜੇ ਉਹ ਹਾਰੇ ਆ ਤਾਂ ਫਿਰ ਉਹ ਵੀ ਹਾਰੇ ਆ ਜਿਹੜੇ ਕਿ ਇਸ ਵੇਲੇ ਇੱਕ ਦੂਜੇ ਦੀ ਵਿਰੋਧਤਾ ਕਰਦੇ ਸੀ ਅਕਾਲੀ ਦਲ ਦੇ ਆਗੂ। ਇਹ ਗੱਲ ਚਿੱਟੇ ਦਿਨ ਵਾਂਗੂ ਸਾਫ਼ ਆ ਵੀ ਨਾ ਅਕਾਲੀ ਦਲ ਦੇ ਇੱਕ ਧੜੇ ਦੀ ਪੇਸ਼ ਚੱਲਦੀ ਆ, ਨਾ ਦੂਜੇ ਧੜੇ ਦੀ ਪੇਸ਼ ਚੱਲਦੀ ਆ। ਦੋਵਾਂ ਦੇ ਵਿੱਚੋਂ ਕਿਸੇ ਨੇ ਕਿਸੇ ਨੂੰ ਨਹੀਂ ਪੁੱਛਣਾ ਜੇ ਇਹ ਇਕੱਠੇ ਨਾ ਹੋਏ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ 2027 ਦੀਆਂ ਚੋਣਾਂ ਦੇ ਮੱਦੇਨਜ਼ਰ ਕਿ ਭਾਈ ਜੇ ਕਾਂਗਰਸੀ ਨਾ ਇਕੱਠੇ ਹੋਏ ਤਾਂ ਇੱਕ ਵਾਰ ਫਿਰ ਆਪ ਨੂੰ ਮੌਕਾ ਮਿਲਣ ਦੀ ਸੰਭਾਵਨਾ। ਇਹ ਵੀ ਗੱਲ ਸੱਚੀ ਆ ਕਿ ਬੀਜੇਪੀ ਨੇ ਇਸ ਵੇਲੇ ਗੱਲ ਕਹਿਣੀ ਆ ਵੀ ਜੇ ਸਾਡੇ ਨਾਲ ਕਿਸੇ ਨੇ ਗੱਠਜੋੜ ਕਰਨਾ ਤਾਂ ਸਾਡੇ ਮੁਤਾਬਕ ਚੱਲੋ। ਹੁਣ ਇਹ ਨਹੀਂ ਕਿ ਵੱਡਾ ਭਰਾ ਬਣ ਕੇ, ਛੋਟਾ ਭਰਾ ਬਣ ਕੇ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਸੋ ਮਤਲਬ ਇਹ ਹੈ ਜੀ ਕਿ ਇਹ ਜਿਹੜੀ ਪੰਜਾਬ ਦੀ ਸਿਆਸਤ ਦਾ ਨਕਸ਼ ਵੀ ਉਘਾੜਿਆ, ਪੰਜਾਬ ਦੀ ਸਿਆਸਤ ਦਾ ਨਕਸ਼ ਬਿਆਨ ਕੀਤਾ ਇਸ ਚੋਣ ਨੇ। ਇਹ ਭਾਰਤ ਦੇ ਚਾਰ ਸੂਬਿਆਂ ਦੇ ਵਿੱਚ ਪੰਜ ਸੀਟਾਂ ਦੇ ਉੱਤੇ ਵੋਟਾਂ ਪਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਦੋ ਸੀਟਾਂ ਦੇ ਉੱਤੇ ਕਮਾਲ ਮਿਲੀ ਆ। ਵਿਸਾਵਦਰ ਸੀਟ ਹੈ ਕਿ ਗੁਜਰਾਤ ਦੇ ਵਿੱਚ, ਉੱਥੇ ਗੋਪਾਲ ਇਟਾਲੀਆ ਨੇ ਜਿਵੇਂ ਬੀਜੇਪੀ ਦੇ ਉਮੀਦਵਾਰ ਨੂੰ ਭੁਆਂਟਣੀ ਦਿੱਤੀ ਆ, ਉਹ ਵੀ ਕਮਾਲ ਦੀ ਗੱਲ ਆ। 17,554 ਵੋਟਾਂ ਦੇ ਫਰਕ ਦੇ ਨਾਲ ਗੋਪਾਲ ਇਟਾਲੀਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਿਸਾਵਦਰ ਸੀਟ ਤੋਂ ਗੁਜਰਾਤ ਦੇ ਵਿੱਚੋਂ ਜਿੱਤੇ ਆ। ਉੱਥੇ ਦੋ ਸੀਟਾਂ ਦੇ ਉੱਤੇ ਵੋਟਾਂ ਪਈਆਂ। ਉੱਥੇ ਕੜੀ ਸੀਟ ਹੈ ਕੜੀ, ਉਹ ਸੀਟ ਦੇ ਉੱਤੇ ਬੀਜੇਪੀ ਜਿੱਤੀ ਆ ਤੇ ਵਿਸਾਵਦਰ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਜਿੱਤੀ ਆ ਤੇ ਕੜੀ ਸੀਟ ਦੇ ਉੱਤੇ ਬੀਜੇਪੀ ਦੇ ਰਜਿੰਦਰ ਕੁਮਾਰ ਆ ਜਿਹੜੇ ਕਿ 39,452 ਵੋਟਾਂ ਨਾਲ।
ਹਾਂਜੀ, ਇਹ ਮਾਮਲਾ ਤੁਸੀਂ ਸੁਣ ਹੀ ਲਿਆ ਜੋ ਕਿ ਬਈ ਸਰਬਤ ਸਿੰਘ ਟਹਿਣਾ ਸੀ। ਇਹ ਜਿਹੜਾ ਕੱਲ ਵੋਟਾਂ ਦੇ ਨਤੀਜਿਆਂ ਨੂੰ ਲੈ ਕੇ ਇਹ ਜੋ ਅੱਜ ਦੀ ਅਪਡੇਟ ਸਾਹਮਣੇ ਆਈ ਆ, ਵੀ ਕਹਿਣ ਦਾ ਮਤਲਬ ਹੁਣ ਇੱਥੇ ਆਉਂਦਾ ਵੀ ਜਿਹੜੇ ਕਾਂਗਰਸੀ ਆ ਇੱਕ ਦੂਜੇ ਨਾਲ ਮਿਲ ਕੇ ਨਹੀਂ ਚੱਲਦੇ। ਇਹ ਅਕਾਲੀ ਜਿਹੜੇ ਕਾਂਗਰਸੀ ਆ, ਇਹ ਕਾਂਗਰਸ ਨੇ ਕਾਂਗਰਸ ਨੂੰ ਹਰਾਇਆ, ਇਹ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਨਹੀਂ ਹਰਾਇਆ। ਉਹਨਾਂ ਦੇ ਆਪ ਦੇ ਲੋਕ ਜਿਹੜੇ ਇੱਕ ਦੂਜੇ ਦੇ ਲੱਤਾਂ ਦੇ ਵਿੱਚ ਲੱਤਾਂ ਅੜਾਈ ਜਾਂਦੇ ਰਹਿੰਦੇ, ਇਸ ਕਰਕੇ ਉਹਨਾਂ ਨੇ ਆਪਸ ਮੇਂ ਨਹੀਂ ਮੱਤ ਮਿਲਦੀ। ਕਹਿਣ ਦਾ ਮਤਲਬ ਜਿਵੇਂ ਪੰਜਾਬੀ 'ਚ ਕਹਿ ਦਈਏ ਆਪਾਂ, ਤਾਂ ਇਹ ਕਾਂਗਰਸ ਨੇ ਕਾਂਗਰਸ ਨੂੰ ਹਰਾ ਦਿੱਤਾ, ਨਾ ਕਿ ਆਮ ਆਦਮੀ ਪਾਰਟੀ ਨੇ।